ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਲੈ ਕੇ ਫਿਰ ਤੋਂ ਹਾਜ਼ਰ ਹਾਂ ਅੱਜ ਦੀਆਂ ਐਂਟਰਟੇਨਮੈਂਟ ਸੁਰਖੀਆਂ। ਤਾਂ ਆਓ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਐਂਟਰਟੇਨਿੰਗ ਅਪਡੇਟਸ ਤੇ। ਤਾਂ ਅੱਜ ਗੱਲ ਕਰਾਂਗੇ ਸਿੰਗਰ ਗੁਰੂ ਰੰਧਾਵਾ ਨੇ ਗਰੀਬ ਕਿਸਾਨ ਦੀ ਮਦਦ ਦੇ ਲਈ ਕੀਤਾ ਵੱਡਾ ਐਲਾਨ। ਫਿਰ ਗੱਲ ਕਰਾਂਗੇ ਕਿ ਆਖਿਰਕਾਰ ਕਿਉਂ ਕੈਨੇਡਾ ਸ਼ੋਅ ਦੇ ਵਿੱਚ ਰੋਈ ਗਾਇਕਾ ਰੁਪਿੰਦਰ ਹਾਂਡਾ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਇੱਕ ਵਿਅਕਤੀ ਨੇ ਮੁੰਬਈ ਪੁਲਿਸ ਨੂੰ ਪਵਾ ਦਿੱਤੀਆਂ ਭਾਜੜਾਂ। ਪੰਜਾਬ ਦੇ ਇੱਕ ਗਰੀਬ ਕਿਸਾਨ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅੱਗ ਲੱਗਣ ਕਾਰਨ ਉਸ ਦੀ 2 ਏਕੜ ਫਸਲ ਸੜ ਕੇ ਸਵਾਹ ਹੋ ਗਈ। ਵੀਡੀਓ ਦੇ ਸਭ ਤੋਂ ਅਸਰਦਾਰ ਪਲ ਦੇ ਵਿੱਚ ਕਿਸਾਨ ਦੀ ਧੀ ਆਪਣੇ ਪਿਓ ਨੂੰ ਰੋਂਦੇ-ਰੋਂਦੇ ਸੰਭਾਲ ਰਹੀ ਸੀ ਅਤੇ ਇਸ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਵੀਡੀਓ ਨੂੰ ਵੇਖ ਕੇ ਗਾਇਕ ਗੁਰੂ ਰੰਧਾਵਾ ਵੀ ਖੁਦ ਨੂੰ ਰੋਕ ਨਾ ਸਕੇ। ਵੀਡੀਓ ਨੇ ਕਈਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤੇ। ਇੱਕ ਗਰੀਬ ਕਿਸਾਨ ਦੀ ਧੀ ਆਪਣੇ ਪਿਤਾ ਨੂੰ ਰੋ ਰੋ ਕੇ ਦਿਲਾਸੇ ਦੇ ਰਹੀ ਸੀ। ਜਿੱਥੇ ਇੱਕ ਪਾਸੇ ਕਿਸਾਨ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਨੂੰ ਅੱਗ ਦੇ ਵਿੱਚ ਸੜਦੇ ਹੋਏ ਵੇਖ ਰਿਹਾ ਸੀ, ਉੱਥੇ ਹੀ ਦੂਜੇ ਪਾਸੇ ਗਾਇਕ ਗੁਰੂ ਰੰਧਾਵਾ ਦੇ ਦਿਲ ਨੂੰ ਵੀ ਇਹ ਵੀਡੀਓ ਸਾੜ ਗਈ। ਦਰਅਸਲ ਗੁਰੂ ਰੰਧਾਵਾ ਨੇ ਤੁਰੰਤ ਮਦਦ ਦੇ ਲਈ ਹੱਥ ਵਧਾਇਆ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀਡੀਓ ਪਾ ਕੇ ਇੱਕ ਮਦਦ ਦਾ ਐਲਾਨ ਕੀਤਾ ਤੇ ਲੋਕਾਂ ਨੂੰ ਵੀ ਮਦਦ ਕਰਨ ਦੀ ਅਪੀਲ ਕੀਤੀ ਹੈ। ਦੱਸਿਆ ਗਿਆ ਕਿ ਟੀਮ ਜਿਹੜੀ ਹੈਗੀ ਹੈ ਗੁਰੂ ਰੰਧਾਵਾ ਦੀ ਪਰਿਵਾਰ ਦੇ ਨਾਲ ਸੰਪਰਕ ਕਰ ਰਹੀ ਹੈ। ਗੁਰੂ ਰੰਧਾਵਾ ਨੇ ਦੂਜੇ ਲੋਕਾਂ ਨੂੰ ਵੀ ਮਦਦ ਕਰਨ ਦੀ ਅਪੀਲ ਕੀਤੀ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਆਵਾਜ਼ ਰੁਪਿੰਦਰ ਹਾਂਡਾ, ਜੋ ਹਰ ਦਿਲ ਦੇ ਵਿੱਚ ਕਾਲੀ ਐਕਟਿਵਾ ਵਾਲੀ ਕੁੜੀ ਵਜੋਂ ਰਚੀ ਹੋਈ ਹੈ, ਹੁਣ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਆਪਣੇ live show ਦੇ ਦੌਰਾਨ ਇੱਕ ਅਜਿਹੇ ਇਮੋਸ਼ਨਲ ਮੂਮੈਂਟ ਦੇ ਵਿੱਚ ਫਸ ਗਈ ਜੋ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਪਹਿਲਾਂ ਤਾਂ ਇੱਕ ਵੀਡੀਓ ਸਾਹਮਣੇ ਆਈ ਸੀ ਜਿੱਥੇ ਉਹ ਲੋਕਾਂ ਦੇ ਨਾਲ ਬਹਿਸ ਕਰਦੇ ਅਤੇ ਸਟੇਜ ਦੇ ਉੱਤੇ ਮਾਈਕ ਸੁੱਟ ਦਿੰਦੇ ਨੇ ਤੇ ਫਿਰ ਹੁਣ ਨਵੀਂ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਰੁਪਿੰਦਰ ਹਾਂਡਾ ਸਟੇਜ ਤੇ ਰੋਂਦੀ ਹੋਈ ਦਿਖਾਈ ਦੇ ਰਹੀ ਹੈ। ਵੀਡੀਓ ਦੇ ਵਿੱਚ ਉਹਨਾਂ ਦੇ ਅਲਫਾਜ਼ ਸਨ ਕਿ ਮਿਊਜ਼ਿਕ ਮੇਰੀ ਜ਼ਿੰਦਗੀ ਹੈ, ਮੈਂ ਤਾਂ ਗਾਉਣਾ ਛੱਡ ਦਿੱਤਾ ਸੀ ਪਰ ਪਰਮਾਤਮਾ ਮੇਰੇ ਨਾਲ ਸੀ। ਅਤੇ ਉਹ ਆਖਦੇ ਨੇ ਕਿ 9 ਸਾਲਾਂ ਬਾਅਦ ਉਸ ਦਾ ਗਾਣਾ ਵਾਇਰਲ ਹੋਇਆ ਤੇ ਅੱਜ ਵੀ ਲੋਕ ਉਹਨਾਂ ਨੂੰ ਕਾਲੀ ਐਕਟਿਵਾ ਵਾਲੀ ਕੁੜੀ ਵਜੋਂ ਪਛਾਣਦੇ ਨੇ। ਜਿਹੜੀ ਕੁੜੀ ਸਾਰਾ ਕੁਝ ਛੱਡ ਕੇ ਬੈਠ ਗਈ ਸੀ, ਪਰਮਾਤਮਾ ਨੇ ਉਸ ਦੇ ਸ਼ੌਂਕ ਨੂੰ ਆਸਰਾ ਦਿੱਤਾ। ਇੱਕ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਅੱਜਕੱਲ੍ਹ 2-2 ਸਾਲ ਦੇ ਬੱਚੇ ਵੀ ਕਹਿੰਦੇ ਨੇ ਕਿ ਕਾਲੀ ਐਕਟਿਵਾ ਆ ਰਹੀ ਹੈ। ਤਾਂ ਰੁਪਿੰਦਰ ਹਾਂਡਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਪਰ ਐਡਮਿੰਟਨ ਦੇ ਸ਼ੋਅ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਨੇ ਇਹ ਖੁਸ਼ੀ ਵਾਲਾ ਮੂਮੈਂਟ ਥੋੜਾ ਜਿਹਾ ਗਰਮ ਕਰ ਦਿੱਤਾ, ਟੈਂਪਰੇਚਰ ਹਾਈ ਕਰ ਦਿੱਤਾ। ਮੀਡੀਆ ਰਿਪੋਰਟਾਂ ਦੀਆਂ ਮੰਨੀਏ ਤਾਂ ਰੁਪਿੰਦਰ ਹਾਂਡਾ ਦੇ ਲੇਟ ਪਹੁੰਚਣ ਕਰਕੇ ਉੱਥੇ ਕੁਝ ਲੋਕ ਨਾਰਾਜ਼ ਹੋ ਗਏ। ਸੁਣ ਕੇ ਰੁਪਿੰਦਰ ਗੁੱਸੇ ਦੇ ਵਿੱਚ ਮਾਈਕ ਸੁੱਟ ਦਿੰਦੀ ਹੈ ਤੇ ਸਟੇਜ ਤੋਂ ਚਲੀ ਜਾਂਦੀ ਹੈ। ਤੇ ਫਿਰ ਇਹ ਇੱਕ ਹੋਰ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਆਖਦੀ ਹੈ ਕਿ ਮੈਂ ਕਿਸੇ ਲਈ ਜਵਾਬਦੇਹੀ ਨਹੀਂ ਹਾਂ, ਮੈਂ 1:30 ਵਜੇ ਜਾਂ 1:30 ਵਜੇ ਐਡਮਿੰਟਨ ਆ ਗਈ ਸੀ ਤੇ ਹੋਟਲ ਦੀ ਲੋਕੇਸ਼ਨ ਮੇਰੇ ਕੋਲ 2:45 ਵਜੇ ਪਹੁੰਚੀ ਹੈ। ਪੰਜਾਬ ਦਾ ਇੱਕ ਵਿਅਕਤੀ ਜਿਸ ਨੂੰ ਲੱਗਦਾ ਸੀ ਕਿ ਇੱਕ ਫੇਕ ਕਾਲ ਕਰਕੇ ਉਹ ਹੈਡਲਾਈਨ ਬਣ ਜਾਵੇਗਾ, ਉਸਦੇ ਮੁੰਬਈ ਪੁਲਿਸ ਕੰਟਰੋਲ ਰੂਮ ਦੇ ਵਿੱਚ ਉਸਨੇ ਕਾਲ ਕਰ ਦਿੱਤੀ ਤੇ ਕਹਿ ਦਿੱਤਾ ਕਿ ਉਸਨੇ ਟਾਈਗਰ ਸ਼ਰੋਫ ਨੂੰ ਮਾਰਨ ਦੀ ਸੁਪਾਰੀ ਦਿੱਤੀ ਹੈ, 2 ਲੱਖ ਰੁਪਏ ਦੇ ਨਾਲ ਹਥਿਆਰ ਵੀ ਮੁਹੱਈਆ ਕਰਵਾਏ ਨੇ। ਤਾਂ ਪੰਜਾਬ ਦੇ ਰਹਿਣ ਵਾਲੇ ਮਨੀਸ਼ ਕੁਮਾਰ ਦੇ ਕਾਲ ਤੋਂ ਬਾਅਦ ਮੁੰਬਈ ਪੁਲਿਸ ਨੂੰ ਭਾਜੜਾਂ ਪੈ ਗਈਆਂ। ਪੁਲਿਸ ਐਕਟਿਵ ਹੋ ਗਈ, ਇਨਕੁਆਇਰੀ ਹੋਈ ਅਤੇ ਜੋ ਸੱਚ ਸਾਹਮਣੇ ਆਇਆ ਉਹ ਹੈਰਾਨ ਕਰ ਦੇਣ ਵਾਲਾ। ਸੁਪਾਰੀ ਵੀ ਫੇਕ, ਕਾਲ ਵੀ ਫੇਕ ਤੇ ਜਦੋਂ ਟੀਮ ਨੇ ਖੋਜਬੀਨ ਕੀਤੀ ਤਾਂ ਸੱਚ ਸਾਹਮਣੇ ਆਇਆ ਕਿ ਇਹ ਤਾਂ ਸਭ ਕੁਝ ਹੀ ਫੇਕ ਸੀ, ਝੂਠਾ ਸੀ। ਮਨੀਸ਼ ਕੁਮਾਰ ਨੇ ਨਾ ਕੋਈ ਸੁਪਾਰੀ ਦਿੱਤੀ ਤੇ ਨਾ ਹੀ ਕਿਸੇ ਦੇ ਨਾਲ ਸੰਪਰਕ ਕੀਤਾ ਸੀ। ਇਹ ਸਾਰਾ ਸਿਰਫ ਇੱਕ ਨਕਲੀ ਡਰਾਮਾ ਸੀ, ਇੱਕ ਫੇਕ ਖਬਰ ਸੀ। ਖਾਰ ਪੁਲਿਸ ਨੇ ਮਨੀਸ਼ ਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਹੁਣ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਪਹਿਲਾਂ ਵੀ ਸਲਮਾਨ ਖਾਨ ਨੂੰ ਜਿਹੜੀ ਹੈ ਜਾਨੋਂ ਮਾਰਨ ਦੀ ਧਮਕੀ ਪੁਲਿਸ ਕੋਲ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਇਨਕੁਆਇਰੀ ਕੀਤੀ ਗਈ ਸੀ ਤੇ ਉਹਨਾਂ ਦੀ ਸੁਰੱਖਿਆ ਵੀ ਵਧਾ ਦਿੱਤੀ ਗਈ ਸੀ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ ਜੋ ਐਂਟਰਟੇਨਮੈਂਟ ਦੀਆਂ ਗਲੀਆਂ ਦੇ ਵਿੱਚ ਵਾਇਰਲ ਰਹੀਆਂ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦ TV NRI ਤੇ।